ਪੈਰੀਂ ਪੈਣਾ ਮਾਤਾ ਜੀ।
ਰਾਜੀ ਰਹੋ।
ਮਾਤਾ ਜੀ, ਕੀ ਨਾਮ ਤੁਹਾਡਾ?
ਪ੍ਰੇਮ ਲਤਾ।
ਮਾਤਾ ਜੀ, ਕੀ ਸਮੱਸਿਆ ਸੀ ਤੁਹਾਡੀ?
ਮੇਰੇ ਗੋਡੇ ਨਹੀਂ ਚੱਲਦੇ ਸੀ।
ਗੋਡੇ ਨਹੀਂ ਚੱਲਦੇ ਸੀ?
ਬਿਲਕੁਲ ਨਹੀਂ ਚੱਲਦੇ, ਪੈਰ ਦੀਆਂ ਉਂਗਲਾਂ ਦੋਹਰੀਆਂ ਹੋ ਗਈਆਂ ਸੀ।
ਜੋੜਾਂ 'ਚ ਦਰਦ ਸੀ?
ਜੋੜਾਂ 'ਚ ਦਰਦ ਸੀ।
ਫਿਰ ਕੀ ਸਮੱਸਿਆ ਆਉਂਦੀ ਸੀ?
ਫਿਰ ਫਗਵਾੜੇ ਮੇਰੀ ਮਾਸੀ ਦੀ ਕੁੜੀ ਰਹਿੰਦੀ ਸੀ, ਉਹ ਕਹਿੰਦੀ ਅਸੀਂ ਉੱਧਰ ਗਏ ਆ, ਡਾਕਟਰ ਸ਼ਾਰਦਾ ਜੀ ਦਾ ਨਾਂ ਲਿਆ ਭਾਈ, ਉੱਥੋਂ ਅਸੀਂ ਗਏ ਹਾਂ ਤਾਂ ਆਰਾਮ ਹੋ ਗਿਆ, ਭੈਣੇ ਤੂੰ ਵੀ ਉੱਥੇ ਜਾ।
ਹਾਂਜੀ।
ਫਿਰ ਮੈਂ ਫਗਵਾੜੇ ਵਾਲਿਆਂ ਨੇ ਦੱਸਿਆ।
ਅੱਛਾ, ਤੁਹਾਨੂੰ ਫਗਵਾੜੇ ਵਾਲਿਆਂ ਨੇ ਦੱਸਿਆ? ਹਾਂਜੀ।
ਕਹਿੰਦੀ ਮੇਰੀ ਕੁੜੀ ਇੱਦਾਂ ਸੀਗੀ ਤੇ ਭਾਈ ਉਹ ਇੱਦਾਂ ਠੀਕ ਹੋ ਗਈ, ਤੂੰ ਵੀ ਜਾ ਭੈਣੇ।
ਹਾਂਜੀ।
ਮੈਨੂੰ ਉਹਨੇ ਭੇਜਿਆ, ਫਿਰ ਅਸੀਂ ਆ ਗਏ।
ਤੇ ਬੀਬੀ, ਫਿਰ ਕਿੰਨੀ ਦੇਰ ਇਲਾਜ ਚੱਲਿਆ ਤੁਹਾਡਾ ਇੱਥੇ?
ਚਾਰ ਪੰਜ ਮਹੀਨੇ।
ਚਾਰ ਪੰਜ ਮਹੀਨੇ 'ਚ ਤੁਹਾਡੇ ਜੋੜਾਂ ਦਾ ਦਰਦ ਸਾਰਾ ਠੀਕ ਹੋ ਗਿਆ?
ਮੈਂ ਠੀਕ ਹੋ ਗਈ, ਬਿਲਕੁਲ ਤੁਰਦੀ।
ਜਿਵੇਂ ਹੁਣ ਜੋੜਾਂ ਦੇ ਵਿੱਚ ਹੱਥ ਪੈਰ ਐ ਮੁੜਦੇ ਨਹੀਂ ਹੁੰਦੇ?
ਨਹੀਂ, ਹੁਣ ਨਹੀਂ ਹੈਗਾ ਕੁਛ ਵੀ।
ਹੁਣ ਠੀਕ ਆ? ਮਾੜਾ ਜਿਹਾ ਹੱਥ ਮੁੜ ਕੇ ਦਿਖਾਓਗੇ?
ਹੈਲੋ, ਹਾਂ, ਕਿਉਂ ਨਹੀਂ ਦਿਖਾਏਂਗੇ।
ਆਏ ਹਾਏ ਹਾਏ, ਇਹ ਦੋਨੇ ਹੱਥ ਇਕੱਠੇ ਨੇੜੇ ਕਰਕੇ ਐ ਹੱਥ ਖੋਲੋ। ਠੀਕ ਹੋ ਤੁਸੀਂ?
ਹਾਂ, ਉਂਗਲਾਂ ਬਿਲਕੁਲ ਠੀਕ ਨੇ।
ਹੁਣ ਕੰਮ ਕਾਰ ਕਰ ਲੈਂਦੇ ਹੋ?
ਰੋਟੀ ਰਾਟੀ ਪਕਾ ਲਈਦੀ।
ਰੋਟੀ ਪਕਾ ਲੈਂਦੇ ਹੋ?
ਹੋਰ ਘਰ ਦਾ ਕਰ ਲਈਦਾ।
ਤੁਰ ਲੈਂਦੇ ਆ, ਫਿਰ ਲੈਂਦੇ ਆ, ਹੈਂ?
ਹਾਂ, ਹੋਰ ਕਰ ਲੈਂਦੇ।
ਗੁਰਦੁਆਰੇ ਮੰਦਿਰ ਜਾਏ ਹੁੰਦੇ ਹੋ?
ਜਾਣ ਨਹੀਂ, ਅੱਗੇ ਬੈਠਾ ਨਹੀਂ ਜਾਂਦਾ ਸੀ, ਮੱਥਾ ਨਹੀਂ ਟੇਕਿਆ ਜਾਂਦਾ ਸੀ।
ਹਾਂ।
ਹੁਣ ਮੈਂ ਮੱਥਾ ਟੇਕ ਆਉਂਦੀ ਹਾਂ ਕਿ ਮੈਂ ਬਹਿ ਜਾਂਦੀ ਸੀ, ਕੋਈ ਨਾਲ ਦੀ ਉੱਠਦੀ ਸੀ, ਮੈਨੂੰ ਬਿਠ ਉਠਾਉਂਦੀ ਸੀ।
ਹਾਂ।
ਬੈਠਦੀ ਸੀ ਨਾ, ਬਹਿ ਜਾਂਦੀ, ਉੱਠਿਆ ਨਹੀਂ ਜਾਂਦਾ ਸੀ।
ਅੱਛਾ,
ਨਾਲ ਦੀ ਆਂਦੀ, ਮੇਰੀ ਬਾਜੂ ਪਕੜ ਕੇ ਉਠਾਉਂਦੀ ਸੀ। ਹੁਣ ਸੇਵਾ ਕਰ ਲੈਂਦੀ, ਮੱਥਾ ਟੇਕਣ ਜਾਈਦਾ ਹੀ ਸੀ।
ਮਤਲਬ ਸੇਵਾ ਕਰ ਲੈਂਦੇ ਹੋ ਤੁਸੀਂ, ਹੈ ਨਾ? ਚਲੋ, ਪਰਮਾਤਮਾ ਨੇ ਤੁਹਾਡੇ ਕਰਮਾਂ 'ਚ ਸੇਵਾ ਲਿਖੀ ਸੀ, ਡਾਕਟਰ ਸ਼ਾਰਦਾ ਜੀ ਨੇ ਤੁਹਾਨੂੰ ਠੀਕ ਕਰ ਦਿੱਤਾ।
ਆ ਚਲੋ, ਡਾਕਟਰ ਸ਼ਾਰਦਾ ਜੀ ਦਾ ਬਹੁਤ ਬਹੁਤ ਭਲਾ ਹੋਵੇ।
ਚਲੋ, ਧੰਨਵਾਦ, ਭਲਾ ਤੁਹਾਡਾ ਵੀ ਭਲਾ ਹੋਵੇ ਜੀ।
ਧੰਨਵਾਦ, ਧੰਨਵਾਦ। ਇਸ ਉਮਰਾਂ 'ਚ ਮੈਨੂੰ ਆਰਾਮ ਆ ਗਿਆ, ਬੁਢਾਪਾ ਹੀ ਹੈ।
ਧੰਨਵਾਦ, ਧੰਨਵਾਦ। ਵਾਹ ਜੀ ਵਾਹ, ਧੰਨਵਾਦ, ਧੰਨਵਾਦ, ਧੰਨਵਾਦ।